ਦੁੱਖ ਦੀ ਘੜੀ 'ਚ ਲਾਈਵ ਹੋਏ ਆ, ਕਿਉਂਕਿ ਪੰਜਾਬ ਦੇ ਦਿਨ ਪ੍ਰਤੀ ਦਿਨ ਜਿਹੜੇ ਹਾਲਾਤ ਹੈ ਹਿੰਦੂਆਂ ਦੇ ਪ੍ਰਤੀ, ਹਿੰਦੂ ਜਿਸ ਨੂੰ ਗਊ ਮਾਤਾ ਕਹਿੰਦੇ ਆ, ਉਹਨੂੰ ਪੰਜਾਬ ਦੇ ਵਿੱਚ ਲਗਾਤਾਰ ਵੱਢਿਆ ਜਾ ਰਿਹਾ, ਲਗਾਤਾਰ ਗਊ ਸ਼ੈਲਟਰ ਫੜੇ ਜਾ ਰਹੇ ਆ, ਗਊ ਬੁੱਚੜਖਾਨੇ ਫੜੇ ਜਾ ਰਹੇ ਆ। ਲੇਕਿਨ ਗੱਲ ਕਰਾਂਗੇ ਕਿ ਅਸੀਂ ਦੇਖਿਆ ਕਿ ਸਾਲ ਪਹਿਲਾਂ ਜਲੰਧਰ ਦੇ ਫਿਲੌਰ ਦੇ ਵਿੱਚ ਬੁੱਚੜਖਾਨਾ ਫੜਿਆ ਗਿਆ ਸੀ, ਹਜੇ ਤੱਕ ਉਹਨਾਂ ਤੇ ਸਹੀ ਢੰਗ ਨਾਲ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਫਗਵਾੜੇ 'ਚ ਦੇਖਿਆ, ਫਗਵਾੜੇ ਜੋਤੀ ਢਾਬੇ ਕੋਲ ਬੁੱਚੜਖਾਨਾ ਫੜਿਆ ਗਿਆ, ਉੱਥੇ ਵੀ ਹਜੇ ਕੋਈ ਕਾਰਵਾਈ ਨਹੀਂ ਹੋਈ। ਹਜੇ ਹਿੰਦੂਆਂ ਦੇ ਮਨਾਂ ਦੇ ਵਿੱਚ ਕ੍ਰੋਸ਼ ਸੀ, ਦੁੱਖ ਸੀ, ਔਰ ਉਸ ਦੇ ਨਾਲ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਬੁੱਚੜਖਾਨਾ ਜਿਹੜਾ ਫੜਿਆ ਗਿਆ ਹੈ, ਸਾਡੇ ਗਊ ਰਕਸ਼ਾ ਦਲ ਵਾਲਿਆਂ ਨੇ ਫੜਿਆ ਹੈ। ਬੜੀ ਸ਼ਰਮ ਦੀ ਗੱਲ ਕਹੂੰਗਾ ਉਹਨਾਂ ਲੋਕਾਂ ਲਈ, ਉਹਨਾਂ ਨੂੰ ਕੱਟੜ ਪੰਥੀਆਂ ਲਈ, ਉਹ ਕੱਟੜ ਲੋਕਾਂ ਲਈ ਜਿਹੜੇ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਕਰਦੇ ਆ। ਜਿੱਥੇ ਅਸੀਂ ਗਊ ਮਾਤਾ ਵਿੱਚ ਤੇਤੀ ਕੋਟੀ ਦੇਵੀ ਦੇਵਤਿਆਂ ਨੂੰ ਪ੍ਰਣਾਮ ਕਰਦੇ ਆ, ਉਹਨਾਂ ਵਿੱਚ ਵਾਸ ਹੈ ਤੇਤੀ ਕੋਟੀ ਦੇਵੀ ਦੇਵਤਾਵਾਂ ਦਾ, ਉੱਥੇ ਐਦਾਂ ਦੀ ਘਟਨਾ ਹੋਣਾ ਬੜੀ ਸ਼ਰਮ ਦੀ ਗੱਲ ਹੈ, ਬੜੀ ਦੁਖਦਾਈ ਗੱਲ ਹੈ। ਲੇਕਿਨ ਅੱਜ ਵੀਡੀਓ ਦੇਖ ਰਹੇ ਸੀ, ਮਨ ਦੁਖ ਰਿਹਾ ਸੀ। ਉਸ ਵੀਡੀਓ 'ਚ ਦੇਖਿਆ ਗਊ ਮਾਤਾ ਦੇ ਜਿਹੜੇ ਅੰਗ ਹੈ ਇੱਕ ਪਾਸੇ ਰੱਖੇ ਗਿਆ, ਸਾਰਾ ਮਾਸ ਪੈਕਿੰਗ ਕਰਕੇ ਜਿਹੜਾ ਫੈਕਟਰੀ ਬਣੀ ਹੋਈ ਸੀ, ਫੈਕਟਰੀ ਤੋਂ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ। ਪਤਾ ਨਹੀਂ ਕਿਹੜੇ ਲੋਕ ਹੈ ਜਿਹੜੇ ਕੰਮ ਕਰ ਰਹੇ ਆ, ਲੇਕਿਨ ਇਹਨਾਂ ਨੂੰ ਨੱਥ ਪਾਉਣ 'ਚ ਅਸੀਂ ਚਾਹੇ ਕਰ ਲਈਏ ਕੇਂਦਰ ਸਰਕਾਰ ਦੀ ਬੀਜੇਪੀ ਦੀ ਗੱਲ, ਚਾਹੇ ਕਰ ਲਈਏ ਪੰਜਾਬ ਸਰਕਾਰ ਦੀ ਗੱਲ, ਇਹਨਾਂ ਨੂੰ ਨੱਥ ਪਾਉਣ ਲਈ ਬਿਲਕੁਲ ਵਿਫਲ ਦਿਖ ਰਹੇ ਆ। ਜੇ ਸਾਡੇ ਹਿੰਦੂ ਸੰਗਠਨ ਜਾਂ ਗਊ ਰਕਸ਼ਾ ਦਲ ਜਾਂ ਸ਼ਿਵ ਸੈਨਾ ਨਾ ਹੋਵੇ ਤਾਂ ਗਊ ਮਾਤਾ ਦਾ ਜਿਹੜਾ ਮਾਸ ਦਾ, ਜਿਹੜਾ ਗਊ ਮਾਤਾ ਦੀ ਹੱਤਿਆ ਦਾ ਕੰਮ ਹੈ, ਇਹ ਕਦੀ ਨਾ ਰੁਕੇ, ਕਿਉਂਕਿ ਇਸ ਦੇ ਪਿੱਛੇ ਨਾ ਹੀ ਕੋਈ ਸਰਕਾਰਾਂ ਬੋਲਦੀ ਹੈ, ਨਾ ਹੀ ਕੋਈ ਬੀਜੇਪੀ ਬੋਲਦੀ, ਨਾ ਹੀ ਕੋਈ ਅਕਾਲੀ ਦਲ ਬੋਲਦਾ, ਨਾ ਹੀ ਕੋਈ ਕਾਂਗਰਸ ਬੋਲਦੀ ਹੈ, ਨਾ ਕੋਈ ਸੱਤਾ ਦੇ ਵਿੱਚ ਬੈਠੀ ਆਮ ਆਦਮੀ ਪਾਰਟੀ ਬੋਲ ਰਹੀ ਹੈ। ਔਰ ਅੱਜ ਜਿਹੜਾ ਸਾਡੂ ਇੱਕ ਗੱਲ ਤਾਂ ਅਸੀਂ ਉਹਨਾਂ ਲੋਕਾਂ ਨੂੰ ਵੀ ਪੁੱਛਣਾ ਚਾਹਾਂਗੇ ਜਿਹੜੀ ਮੰਦਰ ਕਮੇਟੀਆਂ ਚਲਾ ਰਹੇ ਆ, ਜਿਹੜੀ ਗਊਸ਼ਾਲਾ ਚਲਾ ਰਿਹਾ। ਭਾਈ ਸਾਹਿਬ, ਤੁਸੀਂ ਵੀ ਹਿੰਦੂ ਹੋ, ਹਿੰਦੂਓ ਤੁਹਾਡਾ ਖੂਨ ਕਿਉਂ ਨਹੀਂ ਜਾਗਦਾ? ਤੁਸੀਂ ਵੀ ਸੜਕਾਂ ਤੇ ਉਤਰੋ ਔਰ ਲੋਕਾਂ ਨੂੰ ਦੱਸੋ ਕਿ ਅਸੀਂ ਗਊ ਭਗਤ ਹੈ, ਅਸੀਂ ਬਾਹਰ ਨਿਕਲੀਏ ਆਪਣੀ ਗਊ ਮਾਤਾ ਦੇ ਅਪਮਾਨ ਲਈ, ਆਪਣੀ ਗਊ ਮਾਤਾ ਦੀ ਹੱਤਿਆ ਹੋ ਰਹੀ ਉਸ ਦੇ ਲਈ ਅਸੀਂ ਸੜਕਾਂ ਤੇ ਉਤਰੀਏ, ਕਿਉਂਕਿ ਜੇ ਅਸੀਂ ਅੱਜ ਨਹੀਂ ਜਾਗੇ ਤੇ ਕਦੀ ਨਹੀਂ ਜਾਗਾਂਗੇ। ਸਾਡੀ ਗਊ ਮਾਤਾ ਐਸੀ ਤਰ੍ਹਾਂ ਇਹਨਾਂ ਲੋਕਾਂ ਨੇ ਕੱਟਣੀਆਂ ਆ ਔਰ ਅਸੀਂ ਵਿਰੋਧ ਕਰਦੇ ਰਹਿ ਜਾਣਾ। ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਹਿੰਦੂਆਂ ਦਾ ਡਰ ਹੋਣਾ ਚਾਹੀਦਾ ਕਿ ਹਿੰਦੂ ਜੇ ਹਿੰਦੂਆਂ ਦੇ ਅੜਿੱਕੇ ਚੜ੍ਹ ਗਏ ਤੇ ਬਖਸ਼ੇ ਨਹੀਂ ਜਾਣਗੇ। ਔਰ ਪ੍ਰਸ਼ਾਸਨ ਨੂੰ ਵੀ ਨਾਲ ਦੇ ਨਾਲ ਅਪੀਲ ਕਰਦੇ ਆ ਕਿ ਐਦਾਂ ਦੇ ਲੋਕਾਂ ਦੇ ਬੁੱਚੜਖਾਨੇ ਇਹ ਇਨਫੋਰਮੇਸ਼ਨ ਰਾਹੀਂ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ, ਇੰਟੈਲੀਜੈਂਸ ਨੂੰ ਪਤਾ ਹੋਣਾ ਚਾਹੀਦਾ, ਸੀਆਈਡੀ ਨੂੰ ਪਤਾ ਹੋਣਾ ਚਾਹੀਦਾ, ਲੇਕਿਨ ਇਹ ਬੁੱਚੜਖਾਨਿਆਂ ਦੀ ਇਨਫੋਰਮੇਸ਼ਨ ਸਿਰਫ ਗਊ ਰਕਸ਼ਾ ਦਲ ਜਾਂ ਹਿੰਦੂ ਸੰਗਠਨਾਂ ਕੋਲ ਜਾਂ ਸ਼ਿਵ ਸੈਨਾ ਕੋਲ ਹੁੰਦੀ ਹੈ, ਕਿਤੇ ਪ੍ਰਸ਼ਾਸਨ ਕੋਲ ਨਹੀਂ ਹੁੰਦੀ। ਔਰ ਮੰਦਰ ਕਮੇਟੀਆਂ, ਗਊਸ਼ਾਲਾ ਕਮੇਟੀਆਂ ਜਿਹੜੇ ਚਲਾ ਰਹੇ ਆ, ਉਹਨਾਂ ਨੂੰ ਅਪੀਲ ਹੈ, ਹਿੰਦੂਓ ਬਾਹਰ ਨਿਕਲੋ, ਬਾਹਰ ਨਿਕਲੋ, ਜਾਗੋ। ਅੱਜ ਗਊ ਮਾਤਾ ਨੂੰ ਅਸੀਂ ਪੂਜਦੇ ਆ, ਅਸੀਂ ਸਵੇਰੇ ਸ਼ਾਮ ਗਊ ਮਾਤਾ ਨੂੰ ਪੱਠੇ ਪਾਉਂਦੇ ਆ, ਲੇਕਿਨ ਗਊ ਮਾਤਾ ਦੀ ਇਸ ਤਰ੍ਹਾਂ ਨਿਰਮਮ ਹੱਤਿਆ ਹੋ ਰਹੀ ਹੈ, ਇਸ ਨੂੰ ਕਿੱਦਾਂ ਬਰਦਾਸ਼ਤ ਕਰਾਂਗੇ?
ਇਸ ਨੂੰ ਕਿੱਦਾਂ ਦੇਖਾਂਗੇ ਅਸੀਂ? ਕਿਉਂਕਿ ਸਾਡੀ ਗਊ ਮਾਤਾ ਜਿਹੜੀ ਅਸੀਂ ਉਹਨੂੰ ਪੂਜਦੇ ਆ ਔਰ ਲਗਾਤਾਰ ਜਿਸ ਤਰ੍ਹਾਂ ਹੱਤਿਆ ਹੋ ਰਹੀ ਹੈ, ਬਰਦਾਸ਼ਤ ਯੋਗ ਹੈ। ਔਰ ਬਹੁਤ ਜਲਦ ਸ਼ਿਵ ਸੈਨਾ ਲਾਇਨ ਦੇ ਸਾਡੇ ਕੌਮੀ ਪ੍ਰਧਾਨ, ਉਹਨਾਂ ਦੇ ਦਿਸ਼ਾ ਨਿਰਦੇਸ਼ ਅੰਮ੍ਰਿਤਸਰ ਅਸੀਂ ਪਹੁੰਚ ਰਹੇ ਹਾਂ। ਬਾਕੀ ਸਾਡੇ ਰਾਜਕੁਮਾਰ ਅਰੋੜਾ ਜੀ ਜਿਹੜੇ ਰਾਸ਼ਟਰ ਪ੍ਰਮੁੱਖ।
ਬੜੇ ਦੁੱਖ ਦੀ ਗੱਲ ਹੈ ਕਿ ਪਹਿਲਾਂ ਤਾਂ ਸੁਣਦੇ ਹੁੰਦੇ ਸੀ ਕਿ ਬਰੇਲੀ ਵਿੱਚ, ਮੇਰਠ ਵਿੱਚ, ਮੁਜ਼ੱਫਰਨਗਰ 'ਚ ਗਊ ਦੀ ਹੱਤਿਆ ਹੁੰਦੀ ਸੀ, ਪਰ ਹੁਣ ਬੜੇ ਦੁੱਖ ਦੀ ਗੱਲ ਹੈ ਕਿ ਜਿੱਥੇ ਪੰਜਾਬੀ ਇਸ ਚੀਜ਼ ਦਾ ਵਿਰੋਧ ਕਰਦੇ, ਹਿੰਦੂ ਜੋ ਪੂਰਾ ਇਹਦਾ ਮਾਣ ਕਰਦੇ, ਇੱਕ ਮਾਂ ਵਾਂਗ ਪੂਜਾ ਕਰਦੇ, ਅੱਜ ਦੇਖਿਆ ਜਾਵੇ ਤਾਂ ਪਹਿਲਾਂ ਧੋਗੜੀ ਵਿੱਚ ਇੱਕ ਬੜੀ ਤਕੜੀ ਇਹ ਜੋ ਫੈਕਟਰੀ ਫੜੀ ਗਈ ਸੀ, ਜਿੱਥੇ ਕਾਫੀ ਗਊ ਮਾਤਾ ਦਾ ਮਾਸ ਪਕੜਿਆ ਗਿਆ ਸੀ। ਫਿਰ ਉਸ ਤੋਂ ਬਾਅਦ ਆਦਮਪੁਰ ਦੇ ਚੋਮੂ ਵਿੱਚ ਘਰਾਂ ਵਿੱਚ ਵੰਡਿਆ ਜਾ ਰਿਹਾ ਸੀ ਬਣਾ ਬਣਾ ਕੇ ਗਊ ਮਾਤਾ ਦਾ ਮਾਸ, ਉਹ ਫੜਿਆ ਗਿਆ। ਉਸ ਤੋਂ ਬਾਅਦ ਫਿਰ ਫਿਲੌਰ, ਫਿਰ ਉਸ ਤੋਂ ਬਾਅਦ ਆ ਹੁਣ ਜੋ ਇਹ ਗੁਰਾਇਆਂ ਦੇ ਨੇੜੇ ਜੋ ਜੋਤੀ ਢਾਬਾ, ਕਹਿਣ ਨੂੰ ਤਾਂ ਵੈਸ਼ਨੂ ਢਾਬਾ ਸੀ। ਦੇਖੋ ਕਿੱਦਾਂ ਦੇ ਲੋਕ ਆ, ਨਾ ਸਾਡੀ ਮਾਤਾ ਵੈਸ਼ਨੂ ਦੇਵੀ ਦਾ ਯੂਜ਼ ਕਰਦੇ ਆ ਤੇ ਉੱਥੇ ਗਊ ਮਾਸ ਦੀ ਹੱਤਿਆ ਕਰਕੇ ਜਦੋਂ ਮਾਸ ਵੱਢਿਆ ਜਾ ਰਿਹਾ ਸੀ ਤਾਂ ਅੱਗੇ ਭੇਜਿਆ ਜਾਂਦਾ ਸੀ। ਤੇ ਅਜੇ ਉਹ ਹਿੰਦੂ ਭੁੱਲੇ ਵੀ ਨਹੀਂ ਸੀ, ਉਹਦੇ ਲਈ ਸੰਘਰਸ਼ ਵੀ ਕਰ ਰਹੇ ਸੀ। ਪਰ ਅੱਜ ਅੱਜ ਜਦੋਂ ਅੰਮ੍ਰਿਤਸਰ ਦੀ ਘਟਨਾ ਦੇਖੀ ਤਾਂ ਮੇਰੇ ਖਿਆਲ ਨਾਲ ਸ਼ਾਇਦ ਹੀ ਕੋਈ ਹਿੰਦੂ ਹੋਊਗਾ, ਕੋਈ ਗਊ ਭਗਤ ਹੋਊਗਾ ਜਿਹਦੀਆਂ ਅੱਖਾਂ ਵਿੱਚ ਪਾਣੀ ਨਹੀਂ ਆਇਆ ਹੋਊਗਾ। ਜੋ ਸਾਡੇ ਰਾਸ਼ਟਰੀ ਪ੍ਰਧਾਨ ਅਮਿਤ ਅਰੋੜਾ ਜੀ ਨੇ ਵੀ ਇਸ ਦੇ ਸਬੰਧ ਵਿੱਚ ਜਦੋਂ ਇੱਕ ਆਪਣਾ ਹਾ ਬਾਈਟ ਜਾਰੀ ਕੀਤੀ ਸੀ, ਤੁਸੀਂ ਉਹ ਦੇਖ ਸਕਦੇ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਪਾਣੀ ਦਿਖਾਈ ਦੇ ਰਿਹਾ ਸੀ। ਸੋ ਇੱਥੋਂ ਪਤਾ ਲੱਗਦਾ ਕਿ ਸਾਡੀ ਜੋ ਸ਼ਿਵ ਸੈਨਾ ਲਾਈਨ ਹੈ, ਇਹ ਸਾਰੀ ਗਊ ਮਾਤਾ ਦਾ ਬਹੁਤ ਸਤਿਕਾਰ ਕਰਦੀ ਹੈ। ਇਹਨਾਂ ਸਾਰਿਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਔਰ ਦੂਜੇ ਕੀ ਕਰਦੇ ਆ, ਉਹ ਉਹਨਾਂ ਨੂੰ ਦੇਖਣ ਦੇ। ਅੱਜ ਬਹੁਤ ਸਾਰੇ ਲੋਕ ਗਊਆਂ ਦੇ ਨਾਂ ਤੇ ਰੋਟੀਆਂ ਸੇਕ ਰਹੇ ਆ, ਸਿਆਸੀ ਰੋਟੀਆਂ ਸੇਕ ਰਹੇ ਆ। ਔਰ ਦੇਖ ਲਓ, ਥਾਂ ਥਾਂ ਗਊਸ਼ਾਲਾ ਬਣੀਆਂ ਹੋਈਆਂ ਹਨ, ਥਾਂ ਥਾਂ ਮੰਦਰ ਕਮੇਟੀਆਂ ਬਣੀਆਂ ਹੋਈਆਂ ਹਨ, ਪਰ ਅਫਸੋਸ ਅਫਸੋਸ ਕਿ ਕੋਈ ਵੀ ਇਹਦੇ ਵੱਲ ਗੌਰ ਨਹੀਂ ਫੜਾਉਂਦਾ। ਜੇ ਕੋਈ ਗੌਰ ਕਰਦਾ ਤੇ ਕੋਈ ਹਿੰਦੂ ਜੋ ਗਊ ਰਕਸ਼ਾ ਦਲ ਵਾਲੇ ਆ, ਉਹਨਾਂ ਵੀਰਾਂ ਨੂੰ ਬਹੁਤ ਸਲੂਟ ਆ ਸਾਡੀ ਸ਼ਿਵ ਸੈਨਾ ਦੀ ਸਾਰੀ ਟੀਮ ਵੱਲੋਂ, ਜਿਨ੍ਹਾਂ ਨੇ ਆਪਣੀ ਜਾਨ ਤੇ ਖੇਲ ਕੇ ਇਹਦਾ ਪਰਦਾ ਫਾਸ਼ ਕਰ ਰਹੇ ਹਨ। ਸੋ ਮੈਂ ਉਹਨਾਂ ਨੂੰ ਇੱਕ ਵਾਰ ਫਿਰ ਸਲੂਟ ਕਰਦਾ ਅਤੇ ਨਾਲੇ ਜੋ ਸਿਫਤੀ ਦਾ ਘਰ ਕਿਹਾ ਜਾ ਰਿਹਾ ਅੰਮ੍ਰਿਤਸਰ ਨੂੰ, ਗੁਰੂ ਦਾ ਘਰ ਕਿਹਾ ਜਾ ਰਿਹਾ ਹੈ, ਗੁਰੂ ਰਾਮਦਾਸ ਜੀ ਦੀ ਨਗਰੀ ਕਿਹਾ ਜਾਂਦਾ ਹੈ, ਔਰ ਉੱਥੇ ਉੱਥੇ ਇਹੋ ਜਿਹਾ ਪਾਪ ਇਹੋ ਜਿਹਾ ਪਾਪ ਦੇਖ ਕੇ ਬੜੀ ਹੈਰਾਨੀ ਹੋਈ।
ਹੋਰ ਤਾਂ ਚਲੋ ਸੀ, ਪਰ ਇੱਥੇ ਤਾਂ ਨਾ ਮੰਨਣਯੋਗ ਗੱਲ ਸੀ। ਪਰ ਫੇਰ ਵੀ ਅੱਜ ਜੋ ਇਹ ਸਾਹਮਣੇ ਆਇਆ, ਇਹਨੂੰ ਦੇਖ ਕੇ ਵਾਕਈ ਹਰ ਹਿੰਦੂ ਦੀਆਂ ਅੱਖਾਂ ਜਿਹੜੀਆਂ ਸ਼ਰਮ ਨਾਲ ਝੁਕ ਜਾਂਦੀਆਂ ਹਨ।
ਅਸੀਂ ਇਹੋ ਇਹੋ ਚੀਜ਼ ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਸੈਂਟਰ ਦੀ ਸਰਕਾਰ ਬੀਜੇਪੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਾਊ ਸੈਸ ਖਾਣ ਤੋਂ ਲੈ ਕੇ ਕੱਪੜਾ, ਕੱਪੜੇ ਤੋਂ ਲੈ ਕੇ ਵਾਹੀਕਲ ਤੱਕ ਲੱਗਦਾ, ਉਹ ਕਾਊ ਸੈਸ ਦਾ ਪੈਸਾ ਕਿਉਂ ਨਹੀਂ ਕਿਤੇ ਲਾਇਆ ਜਾਂਦਾ? ਕਿਉਂ ਨਹੀਂ ਗਊਆਂ ਨੂੰ ਬਚਾਉਣ ਨੂੰ ਲਾਇਆ ਜਾਂਦਾ? ਉਹ ਪੈਸਾ ਕਿਉਂ ਆਪਣੇ ਖਾਤਿਆਂ 'ਚ ਹੀ, ਸਰਕਾਰ ਦੇ ਖਾਤਿਆਂ ਵਿੱਚ ਹੀ ਰਹਿ ਜਾਂਦਾ? ਉਸ ਨੂੰ ਜ਼ਰੂਰ ਗੌਰ ਕਰਕੇ ਗਊ ਦੀ ਰੱਖਿਆ, ਸਰਕਾਰਾਂ ਵੱਲੋਂ ਵੀ ਗਊ ਦੀ ਰੱਖਿਆ ਦੇ ਉੱਚੇ ਕਦਮ ਕੀਤੇ ਜਾਣ। ਚਾਹੇ ਸੈਂਟਰ 'ਚ ਬੈਠੇ ਬੀਜੇਪੀ ਸਰਕਾਰ ਹੈ, ਚਾਹੇ ਪੰਜਾਬ 'ਚ ਬੈਠੀ ਆਮ ਆਦਮੀ ਪਾਰਟੀ ਸਰਕਾਰ ਹੈ, ਸਾਡੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਜਿਹੜੀ ਗਊ ਦੀ ਰੱਖਿਆ ਲਈ ਉੱਚੇ ਕਦਮ ਉਠਾਏ ਜਾਣ ਔਰ ਜਿਹੜੇ ਇਹ ਦੋਸ਼ੀ ਹੈ, ਇਹਨਾਂ ਤੇ ਜਿਹੜਾ ਤਿੰਨ ਸੌ ਦੋ ਦਾ ਮੁਕੱਦਮਾ ਦੇ ਕੇ ਇਹਨਾਂ ਨੂੰ ਫਾਂਸੀਆਂ ਤੇ ਲਟਕਾਇਆ ਜਾਵੇ, ਤਾਂ ਕਿ ਕੋਈ ਗਊ ਦੀ ਹੱਤਿਆ ਕਰਨ ਤੋਂ ਪਹਿਲੇ ਸੋਚੇ, ਕੋਈ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਕਰਨ ਤੋਂ ਪਹਿਲੇ ਸੋਚੇ, ਕਿਉਂਕਿ ਹਿੰਦੂਆਂ ਦੇ ਵਿੱਚ ਗਊ ਨੂੰ ਮਾਂ ਦਾ ਦਰਜਾ ਦਿੱਤਾ ਗਿਆ। ਜੇ ਗਊ ਨੂੰ ਕੱਟਿਆ ਜਾਂਦਾ, ਵੱਢਿਆ ਜਾਂਦਾ ਤੇ ਹਿੰਦੂਆਂ ਦੀ ਮਾਵਾਂ ਨੂੰ ਵੱਢਿਆ ਜਾਂਦਾ। ਇਹ ਚੀਜ਼ ਬਰਦਾਸ਼ਤ ਯੋਗ ਨਹੀਂ ਹੈ। ਬਾਕੀ ਕਾਰਵਾਈ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਜਿਹੜੇ ਵੀ ਇਹ ਵਿਅਕਤੀ ਬੁੱਚੜਖਾਨਾ ਚਲਾ ਰਹੇ, ਇਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟ ਕੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।